Welcome back my YouTube channel Veerpalvlog। ਸਵਾਗਤ ਹੈ ਤੁਹਾਡੇ ਮੇਰੇ ਵਲੌਗ ਦੇ ਵਿੱਚ। ਦੇਖੋ ਜੀ ਖੇਤ ਤੇ ਕਣਕਾਂ ਤਕਰੀਬਨ ਤਕਰੀਬਨ ਪੱਕ ਚੁੱਕੀਆਂ ਵਾ ਤੇ ਦੇਖ ਲਓ ਜੀ। ਤੇ ਬਸ ਹੁਣ ਹੋਰ 10 ਦਿਨਾਂ ਫਿਰ ਵੱਢੀਆਂ ਜਾਣੀਆਂ ਕਣਕਾਂ, ਵਾਹਣ ਵਿਹਲੇ ਹੋ ਜਾਣੇ ਆ। ਫਿਰ ਦੇਖੋ ਗਰਮੀ ਵੀ ਆ ਜਾਣੀ ਆ ਬਹੁਤ ਜ਼ਿਆਦਾ ਤੇ ਸਾਰੇ ਪਾਸੇ ਮਤਲਬ ਸੇਕ ਸੇਕ ਲੋ ਚੱਲਿਆ ਕਰੂਗੀ, ਜਿਹੜੀ ਗਰਮ ਗਰਮ ਲੋ ਨਹੀਂ ਹੁੰਦੀ, ਤੱਤੀ ਤੱਤੀ। ਤੇ ਅੱਜ ਬੱਦਲ ਹੋ ਚੁੱਕੇ ਆ, ਬੱਦਲ ਦੇਖ ਲਓ ਜੀ, ਆਸਮਾਨ ਉੱਪਰ ਹੋ ਗਿਆ ਬੱਦਲ। ਸਾਡੇ ਪਿੰਡ ਦਾ ਵਿਊ ਦੇਖੋ ਜੀ, ਲੋਕਾਂ ਨੇ ਕੱਪੜੇ ਧੋ ਕੇ ਪਾ ਤੇ ਤਣੀ ਤੇ ਉੱਧਰ ਦੇਖੋ ਜੀ ਸਾਰਿਆਂ ਨੇ। ਤੇ ਹਜੇ ਸਾਡਾ ਝਾੜੂ ਲੱਗੀ ਜਾਂਦਾ ਗਾ, ਕਿਉਂਕਿ ਹਵਾ ਚੱਲ ਪਈ। ਪਹਿਲਾਂ ਮੇਰੀ ਕੁੜੀ ਨੇ ਝਾੜੂ ਲਾਇਆ ਸਾਰੇ ਪਾਸੇ। ਤੇ ਜਿਹੜੇ ਨਾ ਟਾਹਲੀ ਇਹਦੇ ਹੁਣ ਜਿਹੜੇ ਫੁੱਲ ਜੇ ਲੱਗੇ ਆ, ਬੁਰਜ ਜਿਹੜੇ ਬੂਰ ਜੇ ਹੁੰਦੇ ਆ, ਤੁਹਾਨੂੰ ਦਿਖਾਉਂਦੀ ਆ। ਇਹ ਸਾਰੇ ਵਿਹੜੇ ਦੇ ਵਿੱਚ ਬੁਰਾ ਹਾਲ। ਉੱਧਰ ਦੇਖੋ ਜੀ, ਤੇ ਮੈਨੂੰ ਲੱਗਦਾ ਅੱਜ ਕਣੀਆਂ ਆਉਣਗੀਆਂ, ਮੌਸਮ ਕਿਉਂਕਿ ਇਦਾਂ ਦਾ ਹੀ ਹੋਇਆ ਪਿਆ ਵਾ। ਤੇ ਉੱਧਰ ਦੇਖੋ ਜੀ ਪਿੰਡ, ਸਾਰੇ ਲੋਕਾਂ ਨੇ ਕੱਪੜੇ ਵਗੈਰਾ ਧੋ ਧੂ ਕੇ ਪਾ ਦਿੱਤੇ ਨੇ ਸਾਰਿਆਂ ਨੇ। ਸਾਰਾ ਕੰਮ ਅੱਧੇ ਕਰ ਲੈਂਦੇ ਸਾਜਰੇ ਹੀ, ਹਨਾ। ਤੇ ਸਹੀ ਗੱਲ ਆ, ਜਦੋਂ ਬੱਚੇ ਸਕੂਲ ਚਲੇ ਜਾਂਦੇ ਆ ਉਦੋਂ ਫਿਰ ਸਾਰਾ ਕੰਮ ਜਲਦੀ ਨਿਬੜਦਾ ਹੈਗਾ, ਤੇ ਜਦੋਂ ਬੱਚੇ ਘਰੇ ਹੁੰਦੇ ਆ ਫਿਰ ਨਹੀਂ ਕੰਮ ਜਲਦੀ ਨਿਬੜਦਾ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਸਾਰੀ ਛੱਤ ਸੁੰਬਰੀ ਸੀਗੀ, ਪੱਤੇ ਵਗੈਰਾ ਸਾਰੇ ਸਾਫ਼ ਕੀਤੇ ਸੀ। ਪੱਤੇ ਤਾਂ ਦੇਖਣ ਨੂੰ ਨਹੀਂ ਮਿਲਣਗੇ। ਤੇ ਜਿਹੜੇ ਆ ਬੁਰਜ ਦੇਖੋ, ਕਣੀਆਂ ਵੀ ਮੈਨੂੰ ਲੱਗਦਾ ਸ਼ਾਇਦ ਆ ਚੁੱਕੀਆਂ, ਥੋੜ੍ਹੀ ਥੋੜ੍ਹੀਆਂ ਆਉਂਦੀਆਂ ਪਈਆਂ, ਕਣੀਆਂ ਪੈ ਰਹੀਆਂ ਵਾ। ਆਹ ਦੇਖੋ ਜੀ, ਕਿੰਨਾ ਸਾਰਾ ਆਪਾਂ ਸਾਫ਼ ਕੀਤਾ ਸੀ, ਸੁੰਬਰ ਕੇ ਦੇਖ ਸਕਦੇ ਹਾਂ ਜੀ ਕਿੰਨਾ ਜ਼ਿਆਦਾ ਹੋਇਆ ਪਿਆ ਗੰਦ ਸਾਰੇ ਪਾਸੇ। ਹੁਣ ਸਾਰਾ ਸੁੰਬਰਨਾ ਵਾ, ਕਿਉਂਕਿ ਹਨੇਰੀ ਆ ਗਈ ਤਾਂ ਫਿਰ ਸਾਰਾ ਨੀਚੇ ਹੀ ਜਾਣਾ ਗਾ। ਆਹ ਦੇਖ ਲਓ ਜੀ, ਇਹ ਸਾਰੇ ਟਾਹਲੀ ਦੇ ਆ। ਪਹਿਲਾਂ ਟਾਹਲੀ ਦੇ ਪੱਤਿਆਂ ਦਾ ਗੰਦ ਹੁੰਦਾ ਸੀ, ਹੁਣ ਇਹਦੇ ਫੁੱਲ ਜਿਹੇ ਜਿਹੜੇ ਬੂਰ ਜਿਹੇ ਜਿਹੜੇ ਕਹਿੰਦੇ ਇਹਨਾਂ ਨੂੰ। ਤੇ ਤਾਂ ਹੀ ਮੈਂ ਕਹਿੰਦੀ ਹਾਂ ਵੀ ਘਰੇ ਦਰਖਤ ਨਾ ਆਕਸੀਜਨ ਵਾਸਤੇ ਉੱਦਾਂ ਦੇ ਲੱਗੇ ਹੋਣ ਜਿਹੜੇ ਮਤਲਬ ਘੱਟ ਖਲਾਰਾ ਜਿਹਦਾ ਘੱਟ ਪਵੇ। ਤੇ ਇਹ ਦਰਖਤਾਂ ਨੇ ਤਾਂ ਨਾ ਸੱਚੀ ਗੱਲ ਆ, ਵੱਡੇ ਵੱਡੇ ਬਹੁਤ ਜ਼ਿਆਦਾ ਦੁਖੀ ਕੀਤਾ ਹੋਇਆ। ਤੇ ਬਾਕੀ ਹੋਰ ਮੇਰੇ ਵਲੌਗ ਕਿਵੇਂ ਦੇ ਲੱਗਦੇ ਆ ਤੁਸੀਂ ਜ਼ਰੂਰ ਦੱਸਿਆ ਕਰੋ ਤੇ ਸਪੋਰਟ ਕਰਿਆ ਕਰੋ ਪਲੀਜ਼। ਤੁਹਾਡੀ ਸਪੋਰਟ ਦੀ ਮੇਰੇ ਚੈਨਲ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਦੋਸਤੋ। ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਮੇਰੇ ਵਲੌਗ ਬਣਾਉਂਦੇ ਨੂੰ ਮੈਨੂੰ 2 ਸਾਲ ਹੋ ਚੁੱਕੇ ਆ, 2 ਸਾਲ ਹੋ ਚੁੱਕੇ ਆ ਮੇਰੇ ਵਲੌਗ ਬਣਾਉਂਦੇ ਨੂੰ, ਤੇ ਮੇਰੇ YouTube channel ਦਾ ਅਜੇ ਤੱਕ ਕੁਝ ਨਹੀਂ ਹੋਇਆ ਗਾ। ਮੈਂ ਤੁਹਾਨੂੰ ਨੀਚੋਂ ਦਿਖਾਉਂਦੀ ਹਾਂ, ਬੱਚੇ ਕੰਮ ਕਰਦੇ ਸੀ, ਝਾੜੂ ਝੂੜੂ ਲਾਤਾ, ਫਿਰ ਥੋੜ੍ਹਾ ਥੋੜ੍ਹਾ ਖਲਾਰਾ ਫਿਰ ਪੈ ਚੁੱਕਿਆ ਵਾ। ਦੇਖੋ ਜੀ, ਆਹ ਦੇਖੋ, ਸਾਰੇ ਪਾਸੇ ਝਾੜੂ ਲਾ ਦਿੱਤਾ ਸੀਗਾ। ਆਪਾਂ ਤੁਹਾਨੂੰ ਉੱਧਰੋਂ ਦਿਖਾਉਂਦੇ ਹਾਂ। ਤੇ ਭੱਠੀ ਵਿੱਚ ਮਚਾਈ ਹੋਈ ਆ ਅੱਗ। ਉਹ ਦੇਖੋ ਲੱਗਿਆ ਪੱਤੇ ਪੁੱਤੇ ਪਾਉਣ ਵਾਸਤੇ, ਦੇਖ ਸਕਦੇ ਆ ਜੀ। ਆਹ ਦੇਖ ਲਓ ਜੀ, ਕਣੀਆਂ ਆਉਣ ਲੱਗ ਗਈਆਂ ਇੱਥੇ, ਦੇਖ ਲਿਆ ਜੀ। ਤੇ ਸੂਰਜ ਦੇਖੋ।
ਹਾਂਜੀ ਦੋਸਤੋ, ਇੱਥੇ ਬੱਚੇ ਮਤਲਬ ਫਰਸ਼ ਧੋਂਦੇ ਪਏ ਸੀ ਤੇ ਮੈਂ ਕੂੜਾ ਦਿਖਾਉਂਦੀ ਪਈ ਸੀ, ਮੈਂ ਹੀ ਵਲੌਗ ਸ਼ੂਟ ਕਰਦੀ ਪਈ ਸੀ। ਸਾਰਾ ਸੁੰਬਰਿਆ ਸੀਗਾ ਕੂੜਾ, ਮੈਂ ਦਿਖਾਉਂਦੀ ਪਈ ਸੀ। ਢੇਰ ਲੱਗਿਆ ਪਿਆ ਇੱਕ ਕੜਾਈਏ ਦੇ ਵਿੱਚ, ਅੱਧਾ ਮਤਲਬ ਭਰਿਆ ਪਿਆ ਕੜਾਈਆ, ਬਹੁਤ ਸਾਰਾ ਕੂੜਾ ਸੀਗਾ ਤੇ ਬਹੁਤ ਅਸੀਂ ਅੱਕੇ ਪਏ ਹਾਂ, ਬਹੁਤ ਦੁਖੀ ਹੋਏ ਪਿਆ ਮਨ, ਸਾਰੇ ਦਰਖਤ ਵਢਾਉਣ ਨੂੰ ਜੀ ਕਰਦਾ ਜੀ ਸਾਡਾ।
ਹਾਂਜੀ, ਇੱਥੇ ਬੱਚੇ ਮਤਲਬ ਕੈਰਮ ਬੋਰਡ ਖੇਡਦੇ ਪਏ ਸੀਗੇ, ਮੈਂ ਦਿਖਾ ਲਿਆ। ਮੈਂ ਕਿਹਾ ਚਲੋ ਥੋੜ੍ਹਾ ਵਲੌਗ ਵਿੱਚ ਲੈ ਆਉਂਦੇ ਹਾਂ। ਇਹ ਮਸਤੀ ਕਰਦੇ ਪਏ ਸੀ। ਇੱਥੇ ਫਿਰ ਮੈਂ ਧਨੀਆ ਤੇ ਮਤਲਬ ਪੂਦਨਾ ਤੋੜਨ ਗਈ ਸੀ, ਚਟਨੀ ਰਗੜਨੀ ਸੀਗੀ। ਮੈਂ ਕਿਹਾ ਚਲੋ ਆਪਾਂ ਚਟਨੀ ਨਾਲ ਖਾ ਲੈਂਦੇ ਹਾਂ ਰਗੜ ਕੇ। ਅਤੇ ਜਿਹੜੀਆਂ ਤਾਜ਼ੇ ਮਤਲਬ ਗੰਢੇ ਲਾਏ ਹੁੰਦੇ ਆ ਘਰ ਦੇ ਵਿੱਚ ਨਾ, ਉਹ ਬਹੁਤ ਹੀ ਵਧੀਆ, ਮਤਲਬ ਚਟਨੀ ਬਹੁਤ ਹੀ ਸਵਾਦ ਬਣਦੀ ਆ, ਬਹੁਤ ਟੇਸਟੀ ਬਣਦੀ ਆ। ਇੱਥੇ ਮੈਂ ਧਨੀਆ ਤੋੜਦੀ ਪਈ ਸੀ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਆਉਂਦੀਆਂ ਪਈਆਂ ਸੀਗੀਆਂ ਅਤੇ ਮੈਂ ਮੁੰਡੇ ਨੂੰ ਕਿਹਾ ਆਪਣੇ ਛੋਟੇ ਨੂੰ, ਮੈਂ ਕਿਹਾ ਤੂੰ ਵਲੋਗ ਸ਼ੂਟ ਕਰ। ਉਹਨੂੰ ਮੈਂ ਕਹਿੰਦੀ ਪਈ ਸੀ ਨੇੜੇ ਆ ਜਾ, ਦਿਖਾ ਦੇ ਪੂਤਨਾ। ਦੇਖ ਲਓ ਜੀ, ਥੋੜ੍ਹਾ ਜਿਹਾ ਲੱਗਿਆ ਹੋਇਆ। ਮੈਂ ਕਿਹਾ ਚਲੋ ਮੈਂ ਤੋੜ ਲੈਂਦੀ ਹਾਂ ਪੂਤਨਾ ਅਤੇ ਗੰਢੇ ਪਾ ਕੇ, ਜਿਹੜੇ ਹਰੇ ਹਰੇ ਗੰਢੇ 'ਚ ਆਏ ਸੀਗੇ ਅਤੇ ਉਹ ਮੈਂ ਤੋੜ ਕੇ ਚਟਨੀ ਬਣਾਈ। ਇੱਥੇ ਕਣੀਆਂ ਆ ਗਈਆਂ ਸੀ, ਮੈਂ ਕਣੀਆਂ ਦਿਖਾਉਂਦੀ ਪਈ ਸੀ। ਦੇਖੋ ਜੀ, ਮੀਂਹ ਪੈਂਦਾ ਅਤੇ ਹੁਣ ਜਿੱਦਾਂ ਕਿ ਫਸਲਾਂ ਪੱਕੀਆਂ ਪਈਆਂ ਅਤੇ ਰੱਬ ਪਤਾ ਨਹੀਂ ਕਿਉਂ ਇੱਦਾਂ ਕਰਦਾ ਗਾ। ਆਹ ਸਾਡਾ ਪੂਤਨਾ ਤੋੜ ਕੇ ਰੱਖਿਆ ਹੋਇਆ ਸੀਗਾ ਅਤੇ ਇਹ ਕਹਿੰਦਾ ਪਿਆ ਸੀਗਾ ਕਿ ਬਹੁਤ ਵਧੀਆ, ਮਤਲਬ ਚਟਨੀ ਬਹੁਤ ਟੇਸਟੀ ਬਣੂ। ਇੱਥੇ ਕੁੜੀ ਮੇਰੀ ਪਾਠ ਕਰਦੀ ਪਈ ਸੀਗੀ। ਸੁਬਾਹ ਦਾ ਟਾਈਮ ਹੈ ਜੀ। ਮੁੜ ਕੇ ਪਾਠ ਕਰਕੇ ਅਤੇ ਫਿਰ ਇੱਥੇ ਮੇਰੇ ਹਸਬੈਂਡ ਤੁਰੇ ਫਿਰਦੇ ਸੀ, ਜਾਣੀ ਦੀ ਗੰਢਿਆਂ ਦੇ ਵਿੱਚ, ਸਬਜ਼ੀ ਸੁਬਜ਼ੀ ਦੇ ਵਿੱਚ, ਜਿੱਥੇ ਬੱਲਾਂ ਬੁੱਲਾਂ ਲਾਈਆਂ ਸੀ, ਮਿਰਚਾਂ ਮੁਰਚਾਂ। ਅਤੇ ਸੁਬਾਹ ਦਾ ਟਾਈਮ ਆ, ਦੇਖੋ ਕਿੰਨਾ ਵਧੀਆ ਮੌਸਮ ਆ, ਜਾਣੀ ਦੀ ਬੜਾ ਪਿਆਰਾ ਬਹੁਤ ਵਿੱਚੇ ਦੇ ਮਤਲਬ ਕਿ ਜਿਹੜਾ ਜਿੱਦੇ ਮੀਂਹ ਪਿਆ ਸੀ ਉਹ ਵਾਲਾ ਸਾਡਾ ਸ਼ਾਮ ਦਾ ਸੀਗਾ ਜੀ। ਇਹ ਬਹੁਤ ਦਿਨਾਂ ਦਾ ਵਲੋਗ ਆ ਮੇਰਾ, ਆ ਸੁਬਾਹ ਦਾ ਸਾਰਾ, ਅਤੇ ਜਿਹੜਾ ਜਿੱਥੇ ਮੀਂਹ ਪੈਂਦਾ ਸੀਗਾ ਉਹ ਮੈਂ ਦਿਖਾਉਂਦੀ ਸੀ, ਉਹ ਸ਼ਾਮ ਦਾ, ਜਿੱਥੇ ਮੈਂ ਮਤਲਬ ਧਨੀਆ ਅਤੇ ਪੂਦਨਾ ਤੋੜਦੀ ਪਈ ਸੀ ਚਟਨੀ ਰਗੜਨ ਵਾਸਤੇ, ਉਹ ਵਾਲਾ ਸ਼ਾਮ ਦਾ ਸੀਗਾ। ਬਾਅਦ ਦੇ ਵਿੱਚ ਜੀ ਮਤਲਬ ਸੁਬਾਹ ਦਾ ਆ ਗਿਆ ਸੀਗਾ ਅਤੇ ਬੜੇ ਦਿਨਾਂ ਦਾ ਸੀਗਾ ਵਲੋਗ ਇਹ ਸਾਰਾ, ਮਤਲਬ ਕੱਟ ਵੱਟ ਕੇ ਜੋੜ ਜੂੜਿਆ ਜਾ ਜੋੜ ਕੇ ਆਪਾਂ ਕੀਤਾ ਵਾ ਜੀ। ਵਲੋਗ ਨੂੰ ਪਿਆਰ ਦੇਣਾ, ਵਲੋਗ ਕਿਵੇਂ ਦਾ ਲੱਗਿਆ ਕਮੈਂਟ ਜ਼ਰੂਰ ਕਰਿਆ ਕਰੋ। ਜਿੰਨੇ ਵੀ ਦੇਖਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ। ਮੇਰੇ ਚੈਨਲ ਨੂੰ ਪਲੀਜ਼, ਤੁਹਾਡੇ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਫਿਰ ਆ ਗਏ ਸੀ ਜੀ ਆਪਾਂ ਰੋਟੀਆਂ ਵੱਲ। ਆਲੂ ਦੇ ਰੋਟੀ, ਆਪਾਂ ਪਰੌਂਠੇ ਬਣਾਏ ਸੀਗੇ ਜੀ। ਆਲੂ ਦੇ ਪਰੌਂਠੇ ਬਣਾਏ, ਬੱਚਿਆਂ ਨੇ ਫਿਰ ਖਾਧੇ ਬੜੇ ਸਵਾਦ ਦੇ ਨਾਲ, ਦਹੀਂ ਦੇ ਨਾਲ। ਅਤੇ ਇੱਥੇ ਫਿਰ ਆਪਾਂ ਮਤਲਬ ਤਿਆਰ ਕਰਦੇ ਪਏ ਸੀਗੇ ਮਸਾਲਾ, ਗੰਢੇ ਵਗੈਰਾ, ਜਿੱਦਾਂ ਕਿ ਹਰੀ ਮਿਰਚ ਹੋਰ ਚੀਰ ਕੇ ਰੱਖਤਾ ਸੀਗਾ, ਬਾਕੀ ਦੇ ਮਸਾਲੇ ਕੱਟ ਕੇ ਰੱਖ ਲਏ ਸੀਗੇ। ਫਿਰ ਇੱਥੇ ਮੈਂ ਤੁਹਾਨੂੰ ਦਿਖਾਉਂਦੀ ਪਈ ਸੀ, ਨੂਣ ਮਿਰਚ ਪਾ ਕੇ ਆਪਾਂ ਡੋ ਤਿਆਰ ਕਰਦੇ ਪਏ ਸੀਗੇ ਜੀ। ਆਪਾਂ ਉਹ ਵਾਲਾ ਸਾਰਾ ਮਿਕਸ ਕਰਕੇ ਚੰਗੀ ਤਰ੍ਹਾਂ ਕਰਤਾ ਸੀਗਾ ਤਿਆਰ ਮਸਾਲੇ ਨੂੰ ਆਪਾਂ, ਮਤਲਬ ਡੋ ਨੂੰ ਸਾਰੇ ਨੂੰ। ਇੱਥੇ ਆਪਾਂ ਆਟਾ ਵੀ ਗੁੰਨ ਲਿਆ ਸੀਗਾ।
ਸੌਰੀ ਇਸ ਲਈ ਕਹਿੰਦੀ ਪਈ ਹਾਂ ਕਿਉਂਕਿ ਮੈਂ ਸੁਬਾਹ ਰੋਟੀਆਂ ਜਦੋਂ ਪਕਾਉਂਦੀ ਸੀਗੀ ਆਲੂ ਵਾਲੀਆਂ, ਉਦੋਂ ਮੇਰਾ ਚੇਤਾ ਭੁੱਲ ਗਿਆ ਵੀਡੀਓ ਸ਼ੂਟ ਕਰਨ ਦਾ। ਬੱਚੇ ਚਲੇ ਗਏ ਸਕੂਲ, ਮੈਂ ਸੀਗੀ ਇਕੱਲੀ, ਇਸ ਕਰਕੇ ਮੇਰਾ ਚੇਤਾ ਭੁੱਲ ਗਿਆ ਸੀ। ਅਤੇ ਹੁਣ ਮੈਂ ਦੁਪਹਿਰ ਦੀ ਰੋਟੀ ਖਾਣ ਲੱਗੀ ਹਾਂ ਅਤੇ ਮੈਂ ਕਿਹਾ ਚਲੋ ਮੈਂ ਹੁਣ ਥੋੜ੍ਹਾ ਕਰ ਲੈਂਦੀ ਹਾਂ ਸ਼ੂਟ। ਆਹ ਦੇਖ ਲਓ ਜੀ, ਦਹੀਂ ਅਤੇ ਨਾਲ ਦੋ ਪਰੌਂਠੇ ਆਲੂ ਵਾਲੇ। ਆ ਜਾਓ ਜੀ, ਜਿਹਨੇ ਖਾਣੀ ਹੋਵੇ ਰੋਟੀ ਤੁਸੀਂ ਆ ਸਕਦੇ ਆ। ਅਤੇ ਆਪਾਂ ਹੁਣ ਧਰੀ ਹੋਈ ਹੈ ਚਾਹ। ਮੈਂ ਆਪਣੇ ਮੁੰਡੇ ਨੂੰ ਕਹਿ ਤਾ ਕਿ ਪੁੱਤ ਚਾਹ ਬਣਾ ਲਾ, ਦੋ ਕੁ ਗਲਾਸ, ਮਤਲਬ ਅੱਧੀ ਅੱਧੀ ਗਲਾਸੀ ਪੀ ਲਾਂਗੇ। ਵੈਸੇ ਤਾਂ ਆਪਾਂ 3, 3:30 ਚਾਹ ਬਣਾਉਂਦੇ ਹੁੰਦੇ ਹਾਂ। ਅੱਜ ਮੇਰੇ ਹਸਬੈਂਡ ਨੇ ਵੀ ਸੌਰੀ ਛੁੱਟੀ ਕੀਤੀ ਸੀ, ਮੇਰੇ ਹਸਬੈਂਡ ਨੇ ਵੀ ਛੁੱਟੀ ਕੀਤੀ ਸੀ ਅੱਜ। ਅਤੇ ਮੁੰਡਾ ਵੀ ਮੇਰਾ ਟਾਈਮ ਨਾਲ ਹੀ ਆ ਜਾਂਦਾ ਗਾ, ਛੋਟਾ ਵੀ ਮੁੰਡਾ ਮਤਲਬ ਮੇਰਾ ਟਾਈਮ ਨਾਲ ਆ ਗਿਆ ਸੀ। ਅੱਜ ਹਾਫ ਡੇ ਸੀਗਾ, ਇਸ ਕਰਕੇ ਜਲਦੀ ਜਲਦੀ ਆ ਗਏ ਸੀਗੇ। ਅਤੇ ਕੁੜੀ ਹੈ ਮੇਰੀ, ਉਹ ਆਊਗੀ ਜੀ 3 ਕੁ ਵਜੇ, 2:45, ਕਈ ਵਾਰੀ 3 ਵੱਜ ਜਾਂਦੇ ਆ। ਅਤੇ ਮੈਂ ਖਾਣ ਲੱਗੀ ਹਾਂ ਰੋਟੀ ਅਤੇ ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੋਈ ਆ।
ਤੇ ਜੀ ਸਾਡੇ ਗੁਆਂਢ ਮਤਲਬ ਬਹੁਤ ਚੰਗੇ ਸੀਗੇ ਵੀਰ ਜੀ, ਤੇ ਉਹਨਾਂ ਦੀ ਮਤਲਬ ਡੈਥ ਹੋ ਚੁੱਕੀ ਆ। ਤੇ ਰਾਤ ਕਹਿੰਦੇ ਆ ਵੀ ਰਾਤ ਹੋ ਗਈ ਆ। ਤੇ ਪਹਿਲਾਂ ਕਹਿੰਦੇ ਦਾਖਲ ਆ, ਵੈਸੇ ਮੈਨੂੰ ਇਹ ਚੀਜ਼ ਦਾ ਪਤਾ ਨਹੀਂ ਸੀਗਾ। ਕਹਿੰਦੇ ਸੀਗੇ ਕਿ ਉਹ ਦਾਖਲ ਆ 10-15 ਦਿਨ ਹੋ ਗਏ, ਬਟ ਮੈਨੂੰ ਪਤਾ ਨਹੀਂ ਸੀ, ਮੈਨੂੰ ਤਾਂ 2 ਦਿਨ ਹੀ ਹੋਏ ਸੀ। ਪਰਸੋਂ ਚੌਥੇ ਮੈਂ ਗੇੜਾ ਮਤਲਬ ਵਾਕ ਕਰਦੀ ਹੁੰਦੀ ਸ਼ਾਮ ਨੂੰ, ਸੈਰ ਕਰਦੀ ਹੁੰਦੀ ਹਾਂ, ਉਹਦੇ ਵਿੱਚ ਮਤਲਬ ਸ਼ਾਮ ਨੂੰ ਅਸੀਂ ਉੱਧਰਲੇ ਪਾਸੇ ਗਏ ਸੀਗੇ, ਨਾਲ ਮੇਰੇ ਹੋਰ ਇੱਕ ਗੁਆਂਢੀ ਸੀਗੇ ਤੇ ਉਹ ਮੇਰੇ ਨਾਲ ਸੀਗੇ। ਤੇ ਉਦੋਂ ਮੈਨੂੰ ਪਤਾ ਲੱਗਿਆ ਸੀਗਾ ਕਿ ਉਹਨਾਂ ਦੀ ਜਿਹੜੀ ਮਤਲਬ ਛੋਟੀ ਨੂੰਹ ਆ, ਉਹ ਸਾਨੂੰ ਬਾਹਰ ਮੁੜੇ ਮਿਲ ਗਈ ਸੀਗੀ। ਅਸੀਂ ਉਹਨਾਂ ਤੋਂ ਪੁੱਛ ਲਿਆ ਸੀਗਾ ਤੇ ਉਹ ਕਹਿੰਦੇ ਸੀਗੇ, ਉਦੋਂ ਤਾਂ ਉਹਨਾਂ ਨੇ ਮਤਲਬ ਇਹ ਕਹੀ ਸੀਗੀ ਕਿ ਫਰਕ ਆ ਹੁਣ ਪਹਿਲਾਂ ਨਾਲੋਂ ਬਹੁਤ, ਤੇ ਉਹ ਮਤਲਬ ਆਈਸੀਯੂ ਰੂਮ ਜਿਹੜਾ ਹੁੰਦਾ ਗਾ ਉਹਦੇ ਵਿੱਚੋਂ ਬਾਹਰ ਆ ਗਿਆ ਤੇ ਹੁਣ ਥੋੜ੍ਹਾ ਥੋੜ੍ਹਾ ਮਤਲਬ ਪਛਾਣ ਕਰਦੇ ਆਪਣੇ ਘਰਦਿਆਂ ਦੀ, ਮਤਲਬ ਪਛਾਣ ਲੈਂਦੇ ਆ, ਪਹਿਲਾਂ ਪਛਾਣਦੇ ਨਹੀਂ ਸੀਗੇ। ਤੇ ਮੈਂ ਕਿਹਾ ਚਲੋ ਜਦੋਂ ਠੀਕ ਹੋਊਗਾ ਮੈਂ ਫੇਰ ਜਾਊਂਗੀ, ਪਰ ਮੈਨੂੰ ਪਤਾ ਨਹੀਂ ਸੀਗਾ ਕਿ ਇੱਦਾਂ ਹੋ ਜਾਣੀ ਆ। ਤੇ ਅੱਜ ਫਿਰ ਮੈਂ ਗਈ ਸੀ ਤੇ ਮੇਰੇ ਹਸਬੈਂਡ ਹੁਣ ਇਸੇ ਕਰਕੇ ਛੁੱਟੀ ਕੀਤੀ ਸੀ, ਉਹ ਸੰਸਕਾਰ 'ਤੇ ਗਏ ਹੋਏ ਆ ਹੁਣ ਇਸ ਟਾਈਮ, ਮਤਲਬ 10 ਕੁ ਮਿੰਟ ਪਹਿਲਾਂ ਹੋਕਾ ਆਇਆ ਸੀਗਾ ਤੇ ਮੈਂ ਕਿਹਾ ਚਲੋ ਤੁਸੀਂ ਚਲੇ ਜਾਓ। ਤੇ ਮੈਂ ਜਦੋਂ ਚਲੀ ਜਾਂਦੀ ਹਾਂ ਕਿਤੇ, ਮੈਂ ਤੁਰੀ ਫਿਰਦੀ ਹਾਂ ਠੀਕ ਆ, ਬਟ ਮੈਂ ਜਦੋਂ ਬਹਿ ਜਾਂਦੀ ਹਾਂ ਮੈਂ ਬਹੁਤ ਔਖੀ ਹੁੰਦੀ ਹਾਂ, ਕਿਉਂਕਿ ਮੇਰੇ ਜਿਹੜੇ ਗੋਡੇ ਆ ਨਾ ਇੰਨੇ ਜ਼ਿਆਦਾ ਤਕਲੀਫ 'ਚ ਆ, ਮਤਲਬ ਬਹੁਤ ਜ਼ਿਆਦਾ ਮਤਲਬ ਦਿੱਕਤ ਹੁੰਦੀ ਮੈਨੂੰ ਉੱਠ ਕੇ, ਮਤਲਬ ਬੈਠ ਕੇ ਉੱਠਿਆ ਨਹੀਂ ਜਾਂਦਾ ਹੈਗਾ ਗਾ। ਤੇ ਕਹਿੰਦੇ ਹੁੰਦੇ ਜਿਹਨੂੰ ਦੁੱਖ ਹੁੰਦਾ ਸਿਰਫ ਉਸੇ ਨੂੰ ਹੀ ਪਤਾ ਹੁੰਦਾ। ਤੇ ਕਈਆਂ ਲੋਕਾਂ ਨੂੰ ਸ਼ਾਇਦ ਇਹ ਵੀ ਲੱਗੂਗਾ ਕਿ ਵੀ ਇਹ ਚੰਗੀ ਭਲੀ ਆ, ਦੇਖਣ ਨੂੰ ਸਹੀ ਸਲਾਮਤ ਆ, ਕੁਝ ਨਹੀਂ ਹੋਇਆ ਗਾ, ਪਰ ਤਕਲੀਫ ਚਾਹੇ ਛੋਟੀ ਆ ਚਾਹੇ ਵੱਡੀ ਆ, ਦੁੱਖ ਤਾਂ ਦੁੱਖ ਹੀ ਹੁੰਦਾ ਵਾ। ਤੇ ਆਪਾਂ ਖਾਣ ਲੱਗੇ ਸੀ ਰੋਟੀ ਜੀ। ਚਿੱਤ ਜਿਹਾ ਪਤਾ ਨਹੀਂ ਕਿਉਂ ਜਦੋਂ ਮੈਂ ਕੋਈ ਇੱਦਾਂ ਦੀ ਕੋਈ ਗੱਲ ਸੁਣ ਲੈਂਦੀ ਹਾਂ, ਮਨ ਬਹੁਤ ਉਦਾਸ ਹੋ ਜਾਂਦਾ ਗਾ, ਬਹੁਤ ਹੀ ਜ਼ਿਆਦਾ ਟੈਨਸ਼ਨ ਜਿਹੀ ਹੋ ਜਾਂਦੀ ਆ।
ਫਿਰ ਮੈਂ ਕਿਹਾ ਚਲੋ ਪਰੌਂਠੇ ਬਣਾ ਲੈਂਦੇ ਹਾਂ। ਤੇ ਫਿਰ ਆ ਗਿਆ ਸੀਗਾ ਮੀਂਹ। ਹਾਂਜੀ, ਉੱਧਰ ਵੀ ਮੀਂਹ ਆ ਗਿਆ ਸੀਗਾ, ਫਿਰ ਤੇਜ਼ ਆ ਗਿਆ ਸੀ ਮੀਂਹ। ਹੁਣ ਤੁਸੀਂ ਦੇਖ ਸਕਦੇ ਹੋ, ਪਹਿਲਾਂ ਕੂੜਾ ਬਹੁਤ ਸੀਗਾ, ਫਿਰ ਆਪਾਂ ਸੁੰਬਰਤਾ ਸੀਗਾ, ਕਿਉਂਕਿ ਇਹ ਸੁਬਾਹ ਦਾ ਟਾਈਮ ਆ ਤੇ ਬਹੁਤ ਮਤਲਬ ਗੜੇ ਵੀ ਆ ਗਏ ਸੀ ਇੱਧਰ, ਥੋੜ੍ਹੇ ਥੋੜ੍ਹੇ ਗੜੇ ਵੀ ਪਏ ਸੀ। ਤੇ ਅਸੀਂ ਇੱਦਾਂ ਕਰੀ ਜਾਂਦੇ ਸੀ ਕਿ ਵਾਹਿਗੁਰੂ ਜੀ, ਇੱਥੇ ਤੁਸੀਂ ਦੇਖ ਸਕਦੇ ਕਿਵੇਂ ਹਨੇਰੀ ਚੱਲਦੀ ਪਈ ਆ ਬਹੁਤ ਜ਼ਿਆਦਾ। ਇਹ ਹੈਗਾ ਵਾ ਜੀ ਜਿੱਦਾਂ ਪਰਸੋਂ ਮੀਂਹ ਆਇਆ ਸੀ ਜਿਹੜਾ, ਇਹ ਉਹਦੇ ਦਾ ਵਾ, ਗੜੇ ਪਏ ਸੀ, ਜਿਨ੍ਹਾਂ ਨੂੰ ਮਤਲਬ ਦੇਖਿਆ ਉਹਨਾਂ ਨੂੰ ਪਤਾ ਹੀ ਆ। ਤੇ ਇੱਥੇ ਮੈਂ ਦਿਖਾਉਂਦੀ ਪਈ ਸੀਗੀ ਓਰੀਓ ਬਿਸਕਿਟ ਤੇ ਬਰਫੀ ਲਿਆਂਦੀ ਸੀਗੀ। ਮੈਨੂੰ ਬਹੁਤ ਜ਼ਿਆਦਾ ਖੁਸ਼ੀ ਸੀਗੀ, ਤੁਹਾਡੇ ਲਈ ਵੀ ਖੁਸ਼ਖਬਰੀ ਆ। ਤੇ ਮੇਰੀ ਜਿਹੜੀ ਆ ਮਤਲਬ ਬੇਟੀ ਉਹ ਆਈ ਆ, ਬਹੁਤ ਮਤਲਬ ਚੰਗੇ ਨੰਬਰ ਲੈ ਕੇ ਆਈ ਆ। ਆਪਾਂ ਉਹਦੀ ਖੁਸ਼ੀ ਵਿੱਚ ਲੈ ਕੇ ਆਂਦੇ ਸੀ ਬਰਫੀ, ਗੁਲਾਬ ਜਾਮਨ, ਰਸਗੁੱਲੇ ਤੇ ਆਪਾਂ ਲਿਆਂਦੇ ਸੀਗੇ ਓਰੀਓ ਬਿਸਕੁਟ, ਨਾਲ ਲਿਆਂਦੀ ਸੀਗੀ ਜੀ ਚੋਕਲੇਟ ਤੇ ਨਾਲ ਮਤਲਬ ਹੋਰ ਇੱਕ ਬੋਰਨ ਬੋਰਨ ਬਿਸਕੁਟ, ਜਿਹੜੇ ਆਹ ਵਾਲੇ ਚੋਕਲੇਟ ਵਾਲੇ, ਇਹ ਵਾਲੇ ਬਿਸਕੁਟ ਲਿਆਂਦੇ। ਬਹੁਤ ਜ਼ਿਆਦਾ ਖੁਸ਼ੀ ਆ ਤੇ ਤੁਸੀਂ ਵੀ ਮੂੰਹ ਮਿੱਠਾ ਕਰ ਲਓ ਜੀ। ਤੇ ਮੇਰੀ ਕੁੜੀ ਆਈ ਆ ਫਸਟ ਪੋਜੀਸ਼ਨ 'ਤੇ, ਬਹੁਤ ਵਧੀਆ ਨੰਬਰ ਲੈ ਕੇ ਆਈ ਆ। ਪਰਮਾਤਮਾ, ਮੈਂ ਇੱਦਾਂ ਹੀ ਕਹਿੰਦੀ ਹਾਂ, ਮੇਰੀ ਧੀ ਨੂੰ ਤੇ ਮੇਰੇ ਦੋਨਾਂ ਬੱਚਿਆਂ ਨੂੰ ਵੀ ਇੱਦਾਂ ਹੀ ਤਰੱਕੀਆਂ ਬਖਸ਼ੇ, ਇੱਦਾਂ ਚੰਗੀ ਤਰ੍ਹਾਂ ਮਤਲਬ ਪੜ੍ਹ ਲਿਖ ਕੇ ਵਧੀਆ ਨੰਬਰ ਲੈ ਕੇ ਆਉਣ। ਤੇ ਹਰ ਵਾਰੀ ਇੱਥੇ ਮੈਂ ਮੂੰਹ ਮਿੱਠਾ ਕਰਾਉਂਦੀ ਪਈ ਸੀ ਜੀ ਰਸਗੁੱਲਿਆਂ ਨਾਲ, ਪਰ ਮੇਰੀ ਕੁੜੀ ਨੂੰ ਬਲੈਕ ਵਾਲੇ ਜਿਹੜੇ ਉਹ ਪਸੰਦ ਆ। ਤੇ ਹੱਸਦੀ ਪਈ ਸੀ, ਮੈਂ ਉਹਨੂੰ ਆਸ਼ੀਰਵਾਦ ਦਿੰਦੀ ਸੀ ਕਿ ਹਰ ਵਾਰੀ ਪੜ੍ਹ ਲਿਖ ਕੇ ਇੱਦਾਂ ਹੀ ਚੰਗੇ ਨੰਬਰ ਲੈ ਕੇ ਆਵਾਂ।
ਲਓ ਜੀ, ਬਸ ਖਾ ਲਾ।
ਤੇ ਸਾਰੇ ਜਣੇ ਪਾਰਟੀ ਕਰਦੇ ਪਏ ਸੀ, ਸਾਰੇ ਜਣੇ ਖਾਂਦੇ ਪਏ ਸੀ ਜੀ। ਤੇ ਮੈਂ ਇਹਨਾਂ ਨੂੰ ਪੁੱਛਦੀ ਸੀ ਤੁਹਾਨੂੰ ਕਿੰਨੀ ਕੁ ਖੁਸ਼ੀ ਆ? ਇਹ ਕਹਿੰਦੇ ਬਹੁਤ ਖੁਸ਼ੀ ਆ ਸਾਨੂੰ ਵੀ ਦੀਦੀ ਫਸਟ ਆਈ ਆ।
ਕਿੰਨੀ ਖੁਸ਼ੀ ਆ?
ਵਾਧੂ।
ਤੈਨੂੰ ਕਿੰਨੀ ਖੁਸ਼ੀ ਆ?
ਵਾਧੂ।
ਤੈਨੂੰ ਕਿੰਨੀ ਖੁਸ਼ੀ ਹੋਈ? ਤੇ ਵਾਧੂ ਬੋਲ।
ਬਾਏ ਬਾਏ ਜੀ, ਆਪਾਂ ਵਲੌਗ the ਐਂਡ ਕਰਦੇ ਹਾਂ।
ਇਹ ਤਾਂ ਮਰੀ ਜੀ, ਪਤਾ ਨਹੀਂ ਕਾਹਤੋਂ ਨਹੀਂ ਬੋਲਦੀ।
ਵੀਡੀਓ ਨੂੰ ਲਾਈਕ ਸ਼ੇਅਰ ਕਰਨਾ। ਬਾਏ ਬਾਏ ਜੀ।